ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨਾਂਗਲਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਦੋ ਝੋਟੀਆਂ ਦਿਖਾਵਾਂਗੇ ਬਾਈ ਕੋਲੇ, ਦੋਨੇ ਦੂਜਾ ਦੂਜਾ ਸੂਆ ਨੇ ਤੇ ਦੋਨਾਂ ਨਾਲ ਹੀ ਕੱਟੀਆਂ ਨੇ। ਬੌਲੇ 'ਚ ਹੀ ਨੇ ਝੋਟੀਆਂ ਹਲੇ। ਬਾਈ ਕਹਿੰਦਾ 6 6 7 7 ਦਿਨਾਂ ਦਾ ਸੂਆ ਦੋਵਾਂ ਦਾ। ਤੇ ਬਾਕੀ ਜਿਹੜਾ ਰੇਟ ਆ, ਰੇਟ ਬਾਈ ਤੋਂ ਬਿਲਕੁਲ ਵਾਜਬ ਜਿਹਾ ਕਰਾ ਦੂੰਗਾ। ਚੋਣ ਚਬਾਉਣ ਦੀਆਂ ਹਰੇਕ ਮਾਮਲੇ 'ਚ ਬਾਈ ਕਹਿੰਦਾ 100 ਦੀਆਂ 100 ਨੇ। ਤੇ ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਜੇ ਕਿਸੇ ਸੱਜਣ ਨੇ ਜੋੜਾ ਲੈਣਾ, ਜੋੜੇ ਦੀ ਬਾਈ ਕਹਿੰਦਾ 100 ਕਿਲੋਮੀਟਰ ਪਹੁੰਚ ਕਰ ਦਾਂਗੇ, ਜਾਣ ਆਉਣ 200 ਹੋ ਜਾਊਗਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋਂ ਬਿਲਕੁਲ ਫਿਕਸ ਕਰਾਉਂਗਾ ਵੀਡੀਓ ਦੇ ਵਿੱਚ, ਜਿਹੜੇ 'ਚ ਛੋਟ ਛੱਪੇ ਵਾਲਾ ਕੰਮ ਹੀ ਹੋਊਗਾ। ਆ ਜਾ ਬਲਵਾਨਾ ਫਿਰ, ਹੋਰ ਕਿਵੇਂ ਆ?
ਵਧੀਆ ਬਾਈ ਗੁਰੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਵੀਰੇ 7814705311।
78147053 ਤੇ 11।
ਹਾਂਜੀ ਬਾਈ ਜੀ।
ਸ਼ੁਰੂਆਤ ਕਿਹੜੇ ਪਾਸੋਂ ਕਰਦੀ ਹੈ?
ਸ਼ੁਰੂਆਤ ਜਿੱਧਰੋਂ ਮਰਜ਼ੀ ਕਰ ਲੈ ਬਾਈ।
ਇੱਥੋਂ ਕਰਦਾ ਨੇ। ਆਹ ਕੱਟੀ ਤੇ ਮਾਰ ਦੇ ਗਰੀ ਕੈਮਰਾ। ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ।
ਸੂਆ ਦੂਜਾ, ਸਿੰਗ ਬਿਲਕੁਲ ਬੰਦ ਆ ਗਿਆ ਤੇ ਬਾਡੀ ਬੂਡੀ ਵਾਲੇ ਮਾਮਲੇ 'ਚ ਬਿਲਕੁਲ ਬਰੀਕ ਚਮੜੇ 'ਚ ਆ ਗਈ। ਥਣ ਦਾ ਸਾਈਜ਼ ਬਹੁਤ ਸ਼ਾਨਦਾਰ ਰੱਖਦੀ ਆ। ਤੇ ਨਾਲ ਬੱਚਾ ਕੀ ਆ ਜੀ?
ਕੱਟੀ ਹੈ ਬਾਈ, ਕੱਟੀ।
ਕੱਟੀ ਵੀ ਜੈਡ ਬਲੈਕ ਹੀ ਆ ਨਾ, ਦੋਵਾਂ ਮਗਰੀ ਕੱਟੀਆਂ ਨੇ।
ਜੈਡ ਬਲੈਕ ਹੈ ਬਾਈ, ਪਿਓਰ ਜੈਡ ਬਲੈਕ। ਦੋਨਾਂ ਮਗਰ ਕੱਟੀਆਂ ਨੇ ਬਾਈ।
ਤੋਰ ਬਾਈ ਖੋਲ ਕੇ, ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਇਹਦਾ?
ਇਹ ਵੀਰੇ ਇੱਕ ਹਫਤਾ ਮੰਨ ਕੇ ਚੱਲ ਬਾਈ ਇਹਦਾ।
ਹਫਤੇ ਦਾ।
ਹਾਂ ਵੀਰੇ।
ਕਿੰਨਾ ਕੁ ਦੁੱਧ ਤਿਆਰ ਹੈ ਇਹਦੇ ਕੋਲ ਹੁਣ?
ਇਹ ਥੱਲੇ ਹੈਗਾ ਵੀਰੇ 12 ਲੀਟਰ।
ਲੀਟਰ ਕਿ ਕਿਲੋ?
ਕਿਲੋ ਬਾਈ।
ਕੰਡੇ ਵਾਲਾ।
ਕੰਡੇ ਤੇ ਵੀਰੇ 12 ਗਾ, ਲੀਟਰਾਂ ਦੇ ਹਿਸਾਬ ਨਾਲ ਵੀਰੇ 11.5।
ਹਾਂ, 11.5 ਲੀਟਰ ਤਾਂ ਵਧਣਗੇ ਆ, ਲੀਟਰ ਤਾਂ ਵਧ ਜਾਂਦੇ ਨੇ ਲੀਟਰ, ਉਹੀ ਗੱਲ ਆ ਵੀ 13 13.5 ਹੋ ਜਾਣਗੇ।
11.5 ਹੀ ਮੰਨੇ। ਹਾਂ
ਕੰਡੇ ਤੇ ਤੋਲਣ ਵਾਲਾ 12 ਕਿਲੋ ਆ ਬਾਈ ਕਹਿੰਦਾ। ਉਹ ਚਵਾ ਦਾਂਗੇ ਬਾਈ ਆਪਾਂ ਡੰਗ ਦੋ ਡੰਗ।
ਹਾਂ ਬਾਈ, ਦੋ ਡੰਗ ਚਵਾ ਚਾਹੇ ਚਾਰ ਡੰਗ ਚੋਲੇ ਬਾਈ ਬੰਦਾ ਯਾਰ।
ਠੀਕ ਆ ਗੱਲ ਆ। ਲੈ ਆ ਇਧਰੋਂ। ਚੋਣ ਚਬਾਉਣ ਦੀ ਕਿਵੇਂ ਆ?
ਚੋਣ ਚਵਾਉਣ ਦੀ ਬਾਈ ਜਮਾ ਓਕੇ ਦੀ ਰਿਪੋਰਟ ਆ ਗਈ, 100 ਦੀ 100।
100 ਦੀ 100 ਆ। ਚੋਣ ਚਬਾਉਣ ਵਾਲੇ ਮਾਮਲੇ 'ਚ ਬਾਈ ਕਹਿੰਦਾ ਦੋਨੇ ਝੋਟੀਆਂ 100 ਦਾ 100% ਨੇ। ਤੇ ਬਾਕੀ ਆਰਡਰ ਰੱਖਦੀ ਆ ਬਿਲਕੁਲ, ਜੇ ਗੱਲ ਕਰ ਲਈਏ ਸੱਜਣੋਂ ਫਿਕਸ ਜਾ। ਇੱਥੋਂ ਦਿਖਾ ਦੀ ਮੇਰੀ ਲੇਵਾ ਬਿਲਕੁਲ ਨਾਲ ਲੱਗਮਾ ਰੱਖਦੀ ਆ, ਡਿਜ਼ਾਈਨ ਬਹੁਤ ਸੋਹਣਾ। ਤੇ ਚੋਣ ਚਬਾਉਣ ਚ ਬਾਈ ਕਹਿੰਦਾ ਬਿਲਕੁਲ ਪੋਲੀਆਂ ਨੇ, ਕੋਈ ਸ਼ਰਲਾ ਛਿੱਟਾ ਨਹੀਂ।
ਜਮਾ ਬਾਈ ਪੋਲੀ ਧਾਰ ਆ ਗਈ।
ਤੇ ਨਾਲ ਆ ਗਈ ਕੱਟੀ ਇੱਧਰਲੇ ਬੰਨੇ, ਇਹਦੇ ਕੱਟੀ ਤੇ ਵੀ ਮਾਰਦੀ ਗਰੀ ਕੈਮਰਾ, ਕਿਉਂਕਿ ਆਈਡੀਆ ਜਿਹਾ ਹੋ ਜਾਂਦਾ ਤਾਂ ਇਹਦੀ ਉਮਰ ਦਾ ਵੀ ਕਿੰਨੇ ਕੁ ਦਿਨ ਦੀ ਆ।
ਕੱਟੀ ਬਾਈ ਜੈਡ ਬਲੈਕ ਹੈ ਜਮਾ।
7 ਕੁ ਦਿਨਾਂ ਦਾ ਸੂਆ ਇਹਦਾ ਤੇ 12 ਕਿਲੋ ਕੰਡੇ ਦਾ।
ਕੰਡੇ ਦਾ ਬਾਈ, ਕੰਡੇ ਦਾ।
ਠੀਕ ਆ ਗੱਲ। ਕਿੰਨਾ ਕੁ ਪਾ ਸਕਦੀ ਆ?
ਘੱਟੋ ਘੱਟ ਬਾਈ ਪਾਊਗੀ 14 ਲੀਟਰ ਦੁੱਧ ਦਾ, ਘੱਟ ਤੋਂ ਘੱਟ ਬਾਈ।
ਘੱਟ ਤੋਂ ਘੱਟ ਹਨਾ ਆ, ਮੈਲੇ ਮੂਲੇ ਲੱਗੂ ਅਜੇ।
ਮੈਲੇ ਮੂਲੇ ਲੱਗੂ ਬਾਈ, ਹੈ ਤਾਂ ਹੋਈ ਹਫਤਾ ਬਾਈ ਯਾਰ ਗੁਰੀ।
ਠੀਕ ਆ ਗੱਲ। ਤੇ ਇਦੋਂ ਬਾਅਦ ਖੁਰਾਕ ਖਰੂਕ ਸ਼ੁਰੂ ਹੋਊਗੀ ਇਹਦੇ ਨਾਲ, ਉਸ ਹਿਸਾਬ ਨਾਲ।
ਖਰਾਕ ਨਾਲ ਬਾਈ। ਹਾਂ ਹਾਂਜੀ ਹਾਂ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਾਈ 1,25,000 ਰੁਪਏ ਬਾਈ, ਫਿਕਸ ਹੀ ਹੈ ਬਾਈ।
ਫਿਕਸ ਜਾਂ ਜਮੀ?
ਆਪਾਂ ਉਹ ਕੰਮ ਕਰਦੇ ਨੇ ਵਪਾਰੀਆਂ ਵਾਲਾ ਵੀ 10,000 ਉੱਪਰ ਧਰ ਦਾਂਗੇ, ਫਿਰ ਘਟੀ ਚੱਲਾਂਗੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ
ਆ ਰੇਟ ਸੱਜਣੋਂ ਬਾਈ ਨਾਲ ਆਪਾਂ ਪਹਿਲਾਂ ਹੀ ਗੱਲਬਾਤ ਕੀਤੀ ਹੈ, ਕਿਉਂਕਿ ਰੇਟ ਬਾਈ ਕਹਿੰਦਾ ਬਿਲਕੁਲ ਆਪਾਂ ਨੇ ਬਾਈ ਫਿਕਸ ਫਿਕਸ ਜੇ ਰੱਖਣਾ ਹੋਈ ਬਾਈ ਬੰਦੇ ਨੂੰ।
ਬਾਪੂ ਦਾ ਬਾਈ ਸ਼ੌਂਕ ਹੀ ਹੋਇਆ ਬਸ ਇਹ ਚੀਜ਼ ਦਾ, ਤਾਂ ਕਰਕੇ ਵੀਰੇ ਲੱਗ ਗਿਆ।
ਠੀਕ ਹੈ ਗੱਲ। ਹਾਂ, ਵੀਡੀਓ ਵਪਾਰ ਵਾਲੀ ਪਹਿਲੀ ਆ ਤੇ ਪਹਿਲਾਂ ਇੱਕ ਵੀਡੀਓ ਪਾਈ ਤੇ ਉਹ ਚ ਘਰੇਲੂ ਪਸ਼ੂ ਵੇਚੇ ਆ ਨਾ।
ਹਾਂਜੀ ਹਾਂ ਬਾਈ।
ਆ ਵੀਡੀਓ ਬਾਈ ਦੀ ਪਹਿਲੀ ਆ ਤੇ ਜਾਨਵਰ ਬਹੁਤ ਸਾਫ ਸੁਥਰੇ ਆ ਗਏ। ਇਹਦੇ ਕੋਲ 12 ਕਿਲੋ ਕੰਡੇ ਦਾ ਹਾਜ਼ਰ ਹੈ, ਨਾਲ ਕੱਟੀ ਆ ਤੇ 1,25,000 ਦੀ ਬਾਈ ਕਹਿੰਦਾ ਆਪਾਂ ਨੇ ਫਿਕਸ ਜਾਂ ਝੋਟੀ ਇਹ ਦੇਣੀ ਆ, ਹਾਂ ਨਾ ਜੀ ਵਾਲਾ ਸਿਸਟਮ ਆ।
ਹਾਂ ਨਾ ਹੀ ਆ ਬਾਈ, ਬਸ
ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ ਫੇਸ ਤੇ ਮਾਰਦੇ, ਤੋਰ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਬਾਈ ਦੂਜਾ ਸੂਆ ਹੈਗਾ।
ਸੂਆ ਦੂਜਾ। ਇਹਦਾ ਕਿੰਨੇ ਕੁ ਦਿਨ ਦਾ ਸੂਆ ਹੋਊਗਾ ਜੀ?
ਇਹਦਾ ਬਾਈ 7-8 ਦਿਨਾਂ ਦਾ ਬਾਈ ਇਹਦਾ ਵੀ।
ਇਹਦੇ ਨਾਲ ਵੀ ਕੱਟੀ ਆ?
ਇਹਦੇ ਨਾਲ ਵੀ ਬਾਈ ਕੱਟੀ ਆ।
ਇਹਦੇ ਕੋਲ ਕੰਡੇ ਦਾ ਬੋਲਾ ਕਿੰਨਾ ਕੁ ਹੋਣਾ?
10 ਲੀਟਰ ਬਾਈ।
10 ਕਿਲੋ।
10 ਕਿਲੋ ਹੈਗਾ।
ਠੀਕ ਆ ਗੱਲ। ਆ ਲੈ ਚੱਲ ਬਈ ਇਹਨੂੰ।
ਹਾਂਜੀ।
ਚੋਣ ਚ ਪਾਉਣ ਦੀ ਕਿਵੇਂ ਆ ਇਹ?
ਚੌਣ ਚਬਾਉਣ ਦੀ ਬਾਈ ਜਮਾ ਠੰਡੀ ਹੈਗੀ।
100 ਦਾ 100।
100 ਦਾ 100 ਬਾਈ।
ਇੱਕ ਖਾਸੀਅਤ ਹੋਰ ਆ ਵੀ ਥੱਲੇ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਦੋਨੇ ਝੋਟੀਆਂ ਦੀ, ਬਿਲਕੁਲ ਸਾਫ਼ ਆ ਗਈਆਂ, ਥਣ ਵੀ ਕੱਲਾ ਕੱਲਾ ਲੱਗਿਆ ਤੇ ਕੱਦ ਕਾਠ ਵੀ ਸੋਹਣਾ ਤੇ ਬਿਊਟੀ ਵਾਲੇ ਮਾਮਲੇ 'ਚ ਵੀ ਬੈਸਟ ਆ ਗਈਆਂ ਬਿਲਕੁਲ।
ਹਾਂ, ਜਮਾ ਠੰਡੀਆਂ ਨੇ ਬਾਈ।
ਸੁਭਾਅ ਦੀਆਂ ਆ ਗਈਆਂ, ਬਿਲਕੁਲ ਠੰਡੀਆਂ ਸੀਲ ਆ ਤੇ ਹਰੇਕ ਪੱਖ ਤੋਂ ਬਾਈ ਕਹਿੰਦਾ 100 ਦਾ 100 ਹੀ ਨੇ ਜਾਨਵਰ।
ਸਾਈਡ
ਇਹਦਾ ਵੀ ਦੂਜਾ ਸੂਆ ਤੇ ਨਾਲ ਇਹਦੇ ਵੀ ਕੱਟੀ।
ਦੂਜਾ ਸੂਆ ਬਾਈ।
ਕੇਰਾਂ ਹੋਰ ਘੁਮਾ ਦੇ ਐਨ ਨੂੰ ਤੇ ਬਾਕੀ ਆਰਡਰ ਤੇ ਮਾਰ ਦੀ ਗਰੀ, ਇੱਥੋਂ ਸਾਈਡ ਤੋਂ ਦਿਖਾ ਦੀ ਸਾਰੀ ਤੇ ਥਣਾਂ ਦਾ ਡਿਜ਼ਾਈਨ ਦਿਖਾ ਦੀ, ਚੈੱਕ ਕਰਾ ਦੀ ਐਨ ਹਰੇਕ ਪੱਖ ਤੋਂ ਤਸੱਲੀ ਜੀ ਕਰਾ ਦੀ ਬਾਈ ਦੀ ਕਹਿਣ ਦਾ ਭਾਵ।
ਆ ਜਾ।
ਘੁਮਾ ਲਾ ਬਾਈ ਇੱਥੋਂ, ਲੈ ਚੱਲ ਲੈ ਚੱਲ। ਇਹਦਾ ਕੀ ਰੇਟ ਆ?
ਇਹਦਾ ਬਾਈ 1,25,000 ਰੁਪਏ ਬਾਈ।
1.25 25 ਦੋਨਾਂ ਦਾ।
1.25 25 ਬਾਈ ਦੋਨਾਂ ਦਾ।
ਇਹਦੀ ਕਿੰਨੀ ਕੁ ਰਿਪੋਰਟ ਆ ਦੁੱਧ ਦੀ, ਕਿੰਨਾ ਕੁ ਪਾ ਸਕਦੀ ਆ?
ਇਹਦਾ ਬਾਈ ਦੁੱਧ ਤੇ ਰਿਪੋਰਟ ਹੈਗੀ 13 ਲੀਟਰ। 13 ਕਿਲੋ ਦੁੱਧ ਬਾਈ ਪਾਊਗੀ ਪਾਊਗੀ।
13 ਕਿਲੋ। ਠੀਕ ਆ ਗੱਲ। ਆ ਲੈ ਚੱਲ ਅੰਦਰ ਨੂੰ।
ਹਾਂਜੀ ਬਾਈ।
ਇਹ ਬਾਈ ਕਹਿੰਦਾ ਪਾ ਦੂਗੀ ਘੱਟ ਤੋਂ ਘੱਟ 13 ਕਿਲੋ ਤੇ ਇੱਧਰਲੀ ਝੋਟੀ ਪਾ ਦੂ ਬਾਈ ਕਹਿੰਦਾ ਘੱਟ ਤੋਂ ਘੱਟ 14 ਕਿਲੋ, ਕਿਉਂਕਿ ਉਹਦੇ ਕੋਲੇ 12 ਹਾਜ਼ਰਾ ਕੰਡੇ ਦਾ, ਇਹਦੇ ਕੋਲੇ ਹੈਗਾ ਕੰਡੇ ਦਾ 10, ਪਰ ਸਾਫ ਸੂਫ ਬਾਹਲੀ ਆ ਝੋਟੀ ਥੱਲੇ ਤੇ ਸੁਭਾਅ ਦੀ ਜਮਾ ਠੰਡੀ ਸੀਲ ਆ। ਇੱਥੋਂ ਦਿਖਾ ਦੀ ਗਰੀ ਆਰਡਰ ਇਹਦਾ, ਆਰਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ, ਚੋਣ ਚਬਾਉਣ ਦੀ ਫੋਕੀ ਜਮਾ ਤੇ ਉਹ ਨਾਲ ਕੱਟੀ ਆ ਗਈ ਇਹਦੇ ਇੱਧਰਲੇ ਪਾਸੇ ਆ, ਨਾਲ ਇਹਦੇ ਵੀ ਕੱਟੀ ਆ ਪਲੱਸ।
ਬਾਈ ਜਮਾ ਫੋਕੀ ਹੈਗੀ। ਹਾਂਜੀ, ਕੱਟੀ ਬਾਈ ਇਹਦੀ ਟੌਪ ਦੀ ਹੈਗੀ। ਕੋਈ ਆਪਾਂ ਇਹ ਨਹੀਂਗਾ ਬਈ ਵਪਾਰੀ ਵਾਲਾ ਕੰਮ ਬਈ ਕੱਟੀ ਦੁੱਧ ਨਾ ਹੀ ਪਿਆਈਏ।
ਹਾਂ ਠੀਕ ਆ ਗੱਲ ਆ।
ਹਾਂ,
ਦੁੱਧ ਦੱਧ ਬਾਈ ਨੇ ਚੰਗਾ ਛੱਡਿਆ ਹੋਇਆ ਤੇ ਰੁਪਈਆ ਇਹਦਾ ਵੀ 1 ਲੱਖ ਤੇ 25 ਲੈਣਾ ਇਹਦਾ ਵੀ। ਜੇ ਕਿਸੇ ਸੱਜਣ ਨੇ ਜੋੜਾ ਲੈਣਾ, ਜੋੜੇ ਦੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ 100 ਕਿਲੋਮੀਟਰ, ਜਾਣ ਆਉਣ ਹੋ ਜਾਊਗਾ ਸੱਜਣੋ 200, ਜਿਹੜਾ ਉਦੋਂ ਪਲੱਸ ਹੋਊਗਾ ਉਹ ਕਿਰਾਇਆ ਤੁਹਾਡਾ ਹੋਊਗਾ ਨਾ।
ਉਹ ਕਿਰਾਇਆ ਲੱਗੂ ਬਾਈ ਦਾ।
ਹਾਂ, ਉਦੋਂ ਬਾਅਦ ਜਿੰਨਾ ਵੀ ਦੂਰ ਜਾਈ ਜਾਓਗੇ। ਤੇ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ 7814705311 ਵੀਰੇ।
78147 ਤੇ 05311 ਨੰਬਰ ਬਾਈ ਦਾ ਲਾ ਲਿਓ। ਝੋਟੀਆਂ ਦੋ ਦਿਖਾਤੀਆਂ ਕਮਾਲ ਦੀਆਂ, ਦੋਨਾਂ ਦੀ ਦੂਜਾ ਸੂਆ। ਪਿੰਡ ਬਾਈ ਦਾ ਨਾਂਗਲਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ ਬਾਈ।
ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਡੰਗ ਤੋਂ ਡੰਗ ਚੋ ਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।